ਆ ਮਿੰਟੂ ਜੀ, ਥੋੜ੍ਹੀ ਦੇਰ ਪਹਿਲਾਂ ਹੀ ਇੱਕ ਬਹੁਤ ਵੱਡੀ ਖਬਰ ਆਈ, ਕਹਿੰਦੇ ਕਿ ਦਿੱਲੀ ਵਾਲੇ ਮੰਤਰੀ ਦੋ, ਮਨੀਸ਼ ਸਿਸੋਦੀਆ ਸਾਹਿਬ ਤੇ ਸਤੇਂਦਰ ਜੈਨ ਸਾਹਿਬ ਤੇ ਕੇਸ ਹੋਇਆ, ਔਰ ਕੇਸ ਵੀ ਕੋਈ ਕਰੀਬਨ ਕਰੀਬਨ ਕਹਿੰਦੇ ਕਿ ਬਈ ਦੋ ਹਜ਼ਾਰ ਕਰੋੜ ਰੁਪਏ ਦੇ ਘੁਟਾਲੇ ਦਾ ਹੈ। ਤੇ ਕੋਈ ਕਲਾਸਰੂਮ ਵਗੈਰਾ ਸਕੂਲਾਂ ਦਾ ਵਿੱਚ ਸਿੱਖਿਆ ਕ੍ਰਾਂਤੀ ਪੰਜਾਬ 'ਚ ਵੀ ਚੱਲ ਰਹੀ ਹੈ, ਇੱਧਰ ਹੀ ਕੁਛ ਤਾਰਾਂ ਤੂਰਾਂ ਜਿਹੀਆਂ ਜੁੜਦੀਆਂ ਲੱਗਦੀਆਂ ਨੇ। ਕੀ ਮਸਲਾ ਹੈ ਜੀ ਇਹ?
ਮਸਲਾ ਦੇਖੋ, ਇਹਨਾਂ ਨੇ ਉੱਥੇ ਵੀ ਕ੍ਰਾਂਤੀ ਲਿਆਂਦੀ ਸੀ, ਇੱਥੇ ਵੀ ਕ੍ਰਾਂਤੀ ਆ।
ਹੂੰ
ਕ੍ਰਾਂਤੀ ਦੇ ਉੱਥੇ ਤੇ ਕਰੰਟ ਨਿਕਲੇ ਪਏ ਨੇ।
ਜੀ।
ਹੁਣ ਉਹ ਕਹਿੰਦੇ ਆ ਜੋ ਜਿਹੜਾ ਉਹਨਾਂ ਦਾ A C B ਹੈ, ਐਂਟੀ ਕਰਪਸ਼ਨ ਬਿਊਰੋ, ਉਹਨਾਂ ਨੇ ਤੇ ਮਾਮਲਾ ਦਰਜ ਕਰ ਦਿੱਤਾ ਕਿ ਬਾਰਾਂ ਹਜ਼ਾਰ ਸੱਤ ਸੌ ਕਲਾਸਰੂਮ ਜਾਂ ਇਮਾਰਤਾਂ ਇਹਨਾਂ ਨੇ ਬਣਾਈਆਂ ਸੀ, ਉਹਦੇ ਵਿੱਚ ਦੋ ਹਜ਼ਾਰ ਕਰੋੜ ਦਾ ਘੁਟਾਲਾ ਹੈ ਕਥਿਤ ਤੌਰ ਤੇ।
ਹੂੰ ਹੂੰ
ਇਸ ਤੋਂ ਇਲਾਵਾ ਉਹ ਕਹਿੰਦੇ ਆ ਕਿ ਜੋ ਸਮੇਂ ਦੇ ਅਨੁਸਾਰ ਪ੍ਰੋਜੈਕਟ ਪੂਰੇ ਹੋਣੇ ਚਾਹੀਦੇ ਸੀਗੇ, ਉਹ ਵੀ ਨਹੀਂ ਹੋਏ।
ਜੀ।
ਤੇ ਆਪੇ ਹੁਣ ਜਿੱਦਾਂ ਕਹਿ ਲਓ ਕਿ ਫਸ ਗਈ ਜਾਨ ਸਕੰਜੇ ਅੰਦਰ ਜਿਉਂ ਵੇਲਣ ਵਿੱਚ ਗੰਨਾ।
ਬਿਲਕੁਲ।
ਹੁਣ ਸਿਸੋਦੀਆ ਸਾਹਿਬ ਅੱਗੇ ਜੇਲ੍ਹ ਯਾਤਰਾ, ਸਤੇਂਦਰ ਜੈਨ ਅੱਗੇ ਜੇਲ੍ਹ ਯਾਤਰਾ।
ਹੂੰ
ਸਤੇਂਦਰ ਜੈਨ ਤੇ ਇਸ ਤਰ੍ਹਾਂ ਚਾਲੂ ਹੋ ਗਏ ਸਨ, ਜੇਲ੍ਹ ਦੇ ਵਿੱਚ ਮਾਲਸ਼ਾਂ ਹੀ ਕਰਾਈ ਜਾਂਦੇ ਸੀ। ਇਹ ਕਹਿੰਦੇ ਜੀ ਕੇਜਰੀਵਾਲ ਸਾਹਿਬ ਝੂਠ ਬੜਾ ਲਮਕਾ ਕੇ ਮਾਰਦੇ ਆ, ਕਹਿੰਦੇ ਜੀ ਜੈਨ ਸਾਹਿਬ ਨੇ ਤੇ ਸਭ ਕੁਝ ਛੱਡਿਆ ਖਾਣਾ ਪਾਣਾ। ਉਹਨਾਂ ਨੇ ਵੀਡੀਓ ਵਾਇਰਲ ਕਰ ਦਿੱਤੀ, ਪਰਾਤਾਂ ਦੀਆਂ ਪਰਾਤਾਂ ਆਉਣ ਡਈਆਂ ਨੇ। ਉਹ ਕਹਿੰਦੇ ਵੀ
ਖਾਣਾ ਪੀਣਾ ਛੱਡਿਆ ਸੀ, ਉਹ ਤੇ ਜੱਫੇ ਪਾਉਣੇ ਥੋੜੀ ਛੱਡੇ ਸੀ ਚੀਜ਼ਾਂ।
ਮਤਲਬ ਕਿ ਉੱਥੇ ਬੁਰਾ ਹਾਲ ਬੰਕੇ ਧੜੇ। ਉਹਨਾਂ ਨੇ ਕਿਹਾ ਕਿ ਇਹਨੇ ਤਾਂ ਹਲਵਾਈ ਬਾਹਰ ਰੱਖਿਆ, ਤੁਸੀਂ ਆਂਦੇ ਜੇ ਖਾਣਾ ਪੀਣਾ ਛੱਡਿਆ, ਜੈਨ ਸਾਹਿਬ ਕਮਜ਼ੋਰ ਹੋ ਗਏ ਨੇ, ਇਹ ਤੇ ਛੱਡ ਹੀ ਕੁਛ ਨਹੀਂ ਰਿਹਾ।
ਜੀ।
ਤਾਂ ਗੱਲ ਇਹ ਆ ਕਿ ਦੇਖੋ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ ਸਾਹਿਬ, ਇਹ ਸਾਫ਼ ਹੈ, ਸਪਸ਼ਟ ਹੈ।
ਹੂੰ
ਮੈਂ ਤੇ ਤੁਹਾਨੂੰ ਸੰਕੇਤਕ ਦੱਸ ਦਿੰਦਾ ਹੁੰਦਾ। ਮੈਂ ਤੁਹਾਨੂੰ ਕੀ ਕਿਹਾ ਸੀਗਾ ਕਿ ਅਮਿਤ ਸ਼ਾਹ ਦਾ ਸਿੰਪਲ ਫਾਰਮੂਲਾ ਹੈ ਸਾਹਿਬ ਕਿ ਫੌਜ ਦੇ ਅੱਗੇ ਲੜਦੇ ਜਰਨੈਲ ਸੁੱਟ ਲਓ ਬਸ।
ਹੂੰ
ਆ ਤੁਸੀਂ ਦੇਖ ਲਓ, ਦਿੱਲੀ ਦੇ ਮੇਅਰ ਦਾ ਇਲੈਕਸ਼ਨ ਛੱਡ ਗਏ, ਇਲੈਕਸ਼ਨ ਛੱਡ ਗਏ ਉੱਥੋਂ।
ਜੀ। ਹੂੰ
ਪਤਾ ਸੀਗਾ ਕਿਉਂ? ਕਿਉਂਕਿ ਜਿਵੇਂ ਰਿਜ਼ਲਟ ਆਇਆ ਦਿੱਲੀ ਵਾਲਾ, ਇਹਨਾਂ ਦੇ ਆਪਣੇ ਕੁਝ ਕਾਉਂਸਲਰ ਹੀ ਭੁਰ ਗਏ।
ਜੀ।
ਇਹਨਾਂ ਨੂੰ ਪਤਾ ਸੀਗਾ, ਹਕੀਕਤ ਸਾਹਮਣੇ ਸੀ ਤੇ ਬਾਈ ਹੁਣ ਮੈਦਾਨ ਹੀ ਛੱਡ ਦੋ, ਨਤੀਜਾ ਸਾਹਮਣੇ ਤੇਰੇ, ਤਾਂ ਨਤੀਜਾ ਆ ਗਿਆ।
ਨਤੀਜਾ ਸਾਹਮਣੇ ਤੇਰੇ ਜੀ।
ਤਾਂ ਇਸ ਕਰਕੇ ਇਹਨਾਂ ਨੇ ਹੱਥ ਜਿਹੜਾ ਸੀਗਾ ਉਹ ਇਦਾਂ ਹੀ ਪਾਉਣਾ ਸੀਗਾ।
ਹੂੰ ਹੂੰ
ਕੇਜਰੀਵਾਲ ਸਾਹਿਬ ਨੂੰ ਪਾਇਆ, ਸਿਸੋਦੀਆ ਨੂੰ ਤੇ ਹੁਣ ਦੋਹਰੀ ਵਾਰੀ ਪਾ ਲਿਆ।
ਦੂਰੀ ਵਾਰੀ ਪੈ ਗਿਆ, ਬਿਲਕੁਲ ਜੀ।
ਤਾਂ ਇਸ ਤਰ੍ਹਾਂ ਮਤਲਬ ਕਿ ਡਰਾ ਲਏ ਜਾਂਦੇ ਆ, ਚਾਹੇ ਉਹ ਇੰਡੀਆ ਗੱਠਜੋੜ ਦੇ ਹੋਣ, ਚਾਹੇ ਇਹਨਾਂ ਦੀ ਆਪਣੀ ਪਾਰਟੀ ਦੇ ਹੋਣ। ਡਰ ਤਾਂ ਡਰ ਹੀ ਹੈ ਨਾ ਸਾਹਿਬ, ਕਿਉਂਕਿ ਦਿੱਲੀ ਦੇ ਵਿੱਚ ਤੇ ਸਰਕਾਰ ਵੀ ਹੈ ਨਹੀਂ, ਤੇ ਇਸੇ ਕਰਕੇ ਇਹ ਭੱਜਦੇ ਭੁੱਜਦੇ ਇੱਧਰ ਆ ਗਏ ਨੇ।
ਹੂੰ ਜੀ।
ਹੁਣ ਦੇਖੋ ਕਿੰਨਾ ਕੁ ਚਿਰ ਬਚਣਗੇ, ਪਰ ਉਹ ਛੱਡਣਗੇ ਥੋੜੀ ਹੁਣ। ਜਿਸ ਤਰ੍ਹਾਂ ਦਾ ਮੁਕੱਦਮੇਬਾਜ਼ੀ ਤੇ ਮੁਕੱਦਮੇਬਾਜ਼ੀ ਹੈ ਸਰ।
ਹੂੰ ਬਿਲਕੁਲ ਜੀ, ਬਿਲਕੁਲ।
ਪਰ ਗੱਲ ਇਹ ਆ ਕਿ ਸਾਡੇ ਇੱਥੇ ਸਿੱਖਿਆ ਕ੍ਰਾਂਤੀ ਕਿਹਦੇ ਕਹਿਣ ਤੇ ਆਈ ਆ, ਉਹਦਾ ਸਿਰਜਕ ਕੌਣ ਆ?
ਹੂੰ ਹੂੰ
ਤੇ ਜੇ ਸਿਰਜਕ ਸਿਸੋਦੀਆ ਸਾਹਿਬ ਆ ਤੇ ਫਿਰ ਉਹਨਾਂ ਨੂੰ ਜਵਾਬ ਦੇਣਾ ਪਏਗਾ ਸਾਹਿਬ।
ਹੂੰ ਫਿਰ ਤੇ ਇੱਧਰੋਂ ਵੀ ਸ਼ੱਕ ਪੈਦਾ ਹੋਣਾ ਕੱਲ ਨੂੰ ਥੋੜੇ ਟਾਈਮ ਬਾਅਦ ਇੱਧਰੋਂ ਨਾ ਨਿਕਲ ਆਵੇ ਕੁਛ।
ਮੈਂ ਕਹਿੰਦਾ ਕਿ ਹਾਲੇ ਲਿਕਰ ਪਾਲਿਸੀ ਦਾ ਵੀ ਕੰਮ ਨਿਕਲਣਾ ਚਾਹੀਦਾ। ਲਿਕਰ ਪਾਲਿਸੀ ਬਾਰੇ ਮੈਂ ਹੁਣ ਤਫਸੀਲ ਨਾਲ ਮਤਲਬ ਕਿ ਬਣਾਵਾਂਗਾ ਜਦੋਂ ਵੀ ਕਿਤੇ ਮੈਨੂੰ ਟਾਈਮ ਮਿਲਿਆ ਸਾਰਾ ਕੁਝ।
ਹੂੰ
ਪਰ ਜੋ ਕਾਰੋਬਾਰੀਆਂ ਨਾਲ ਗੱਲ ਕਰੀਏ, ਉਹ ਕਹਿੰਦੇ ਕਿ ਕਾਪੀ ਪੇਸਟ ਕੀਤੀ ਆ ਲਿਕਰ ਪਾਲਿਸੀ।
ਹੂੰ।
ਇੱਥੇ ਮਸਲਨ ਇੱਕ ਜਿੱਦਾਂ ਛੋਟੀ ਜੀ ਉਦਾਹਰਨ ਲੈ ਲਓ ਕਿ ਇੱਥੇ ਐਤਕੀ ਇਹਨਾਂ ਨੇ ਜਿਹੜੇ ਥੋਕ ਦੇ ਲਾਇਸੈਂਸ ਆ, ਉਹ ਬ੍ਰਾਂਡ ਦੇ ਹਿਸਾਬ ਨਾਲ ਦਿੱਤੇ ਆ।
ਜੀ। ਹੂੰ।
ਮਤਲਬ ਕਿ ਇੱਕ ਕੰਪਨੀ ਆ, ਉਹਦੀ ਸ਼ਰਾਬ ਇੰਡੀਆ ਦੇ ਵਿੱਚੋਂ ਜੇ ਆਪਾਂ ਦੇਖੀਏ, ਪੰਜਾਬ 'ਚ ਹੀ ਲਾ ਲਓ, ਸਭ ਤੋਂ ਜ਼ਿਆਦਾ ਬੋਤਲਾਂ ਉਹਦੀਆਂ ਵਿਕਦੀਆਂ।
ਜੀ।
ਬੀ ਤੇ ਨਾਮ ਪੈਂਦਾ ਬੀ ਪੀ, ਹੁਣ ਤੁਹਾਨੂੰ ਸਮਝ ਆ ਗਈ ਹੋਏਗੀ, ਠੀਕ ਹੈ ਨਾ ਜੀ?
ਜੀ, ਬਿਲਕੁਲ।
ਉਹ ਸਭ ਤੋਂ ਜ਼ਿਆਦਾ ਵਿਕਦੀ ਹੈ ਨੌ ਸੌ ਹਜ਼ਾਰ ਦੀ ਰੇਂਜ 'ਚ ਬੀ ਪੀ, ਠੀਕ ਹੈ ਜੀ, ਬਾਈ ਪੀ ਇਹ ਨਹੀਂ, ਬੀ ਪੀ ਤੇ ਨਾਮ ਆ।
ਹੂੰ। ਜੀ।
ਤੇ ਉਸ ਕੰਪਨੀ ਦੀਆਂ ਹੀ ਗਾਂਹ ਕਈ ਪ੍ਰਕਾਰ ਦੀਆਂ ਸ਼ਰਾਬ ਸ਼ਰਾਬਾਂ ਵਿਕਦੀਆਂ ਨੇ ਇੱਥੇ।
ਜੀ।
ਹੁਣ ਠੀਕ ਹੈ, ਜਿਹਨੂੰ ਉਹਦੇ ਹੱਥ ਉਹ ਆ ਗਈ ਡੋਰ, ਉਹ ਤੇ ਕਮਾਈ ਕਰ ਗਿਆ,
ਹੂੰ। ਕਰ ਗਿਆ, ਬਿਲਕੁਲ, ਵੱਡੀ ਕਰੂ ਨਾਲੇ ਖੁੱਲੀ ਕਮਾਈ ਕਰੂ ਜੀ।
ਵੱਡੀ ਕਰੂਗਾ, ਕਿਉਂਕਿ ਉਹ ਕਈ ਲੱਖ ਜ਼ਿਆਦਾ ਬੋਤਲਾਂ ਵਿਕਦੀਆਂ ਨੇ ਪੰਜਾਬ ਦੇ ਵਿੱਚ।
ਹੂੰ। ਜੀ।
ਪ੍ਰਾਈਸ ਰੇਂਜ ਵੀ ਉਹਨਾਂ ਦੀ ਤਗੜੀ ਆ ਤੇ ਕਹਿ ਲਓ ਕਿ ਬ੍ਰਾਂਡਿੰਗ ਵੀ ਤਗੜੀ ਆ।
ਹੂੰ।
ਤਾਂ ਦੂਜੇ ਪਾਸੇ ਮੰਨ ਲਓ ਕੋਈ ਹੋਰ ਛੋਟਾ ਕਾਰੋਬਾਰੀ ਹੈ, ਉਹਦਾ ਨਹੀਂ ਫੌ ਪੈਂਦਾ, ਉਹਨੂੰ ਬ੍ਰਾਂਡ ਦੇ ਹਿਸਾਬ ਨਾਲ, ਦੂਜਾ ਤੇ ਉਹਦੇ ਲਈ ਘਾਟੇ ਬੰਦਾ ਸਕਦਾ, ਉਹ ਉਹਦਾ ਮੁਕਾਬਲਾ ਕਿਵੇਂ ਕਰੇਗਾ?
ਜੀ ਜੀ।
ਜਿਹੜੀ ਇੱਕ ਕੰਪਨੀ ਬਣਾਉਂਦੀ ਛੇ ਆ, ਛੇ ਬ੍ਰਾਂਡ ਨੇ ਉਹਦੇ ਕੋਲ, ਸੱਤ ਹੈ ਵੀ ਮਿਡਲ ਕਲਾਸ ਦੀ ਰੇਂਜ ਵਾਲੇ, ਤਾਂ ਤੁਸੀਂ ਵੇਖੋ ਕਮਾਈ ਕਰਕੇ ਜੀ।
ਹੂੰ। ਬਿਲਕੁਲ।
ਤੇ ਜਿਹੜਾ ਉਹ ਉਹਨੂੰ ਉਹਨੂੰ ਉਹਦੇ ਹਿੱਸੇ ਆਈ ਆ, ਉਹਦੇ ਕੋਲ ਸਿਰਫ ਕੰਪਨੀ ਕੋਲ ਬ੍ਰਾਂਡ ਹੀ ਇੱਕ ਆ, ਉਹ ਕਿੰਨੀਆਂ ਕੁ ਵੇਚ ਲੂ?
ਹੂੰ। ਬਿਲਕੁਲ।
ਸੋ ਇਹ ਇਹ ਲਿਕਰ ਪਾਲਿਸੀ ਦੇ ਵਿੱਚ ਲੈਕ ਹੈ, ਇਹ ਤੇ ਕੋਈ ਬੋਲਦਾ ਹੀ ਨਹੀਂ ਇੱਥੇ।
ਜੀ।
ਸਰ ਸਾਰੇ ਗੂੰਗੇ ਹੋ ਗਏ ਨੇ ਇੱਥੇ ਦੇ ਪੋਲੀਟੀਸ਼ੀਅਨ ਜਿਹੜੇ ਵਿਰੋਧੀ ਧਿਰ 'ਚ ਬੈਠੇ ਆ, ਕਿਉਂਕਿ ਉਹਨਾਂ ਦੇ ਆਪਣੇ ਬੰਦੇ ਸ਼ਰਾਬ ਦੇ ਕਾਰੋਬਾਰੀ ਹੈਗੇ ਆ।
ਸਮੱਸਿਆ ਤਾਂ ਇੱਥੇ ਹੀ ਆਉਂਦੀ ਹੈ, ਸਮੱਸਿਆ ਤਾਂ ਇੱਥੇ ਆਉਂਦੀ ਹੈ।
ਕਾਂਗਰਸ ਦੇ ਵਿੱਚ ਵੀ ਆ ਤੇ ਅਕਾਲੀਆਂ ਦੇ ਵਿੱਚ ਵੀ ਰਹੇ ਨੇ ਇਹਨਾਂ ਦੇ ਸ਼ਰਾਬ ਦੇ ਕਾਰੋਬਾਰੀ ਬੰਦੇ।
ਜੀ।
ਇਹ ਬੋਲ ਹੀ ਨਹੀਂ ਸਕਦੇ ਸਾਹਿਬ, ਕਿਉਂਕਿ ਉਹ ਕਹਿਣਗੇ ਕਿ ਤੁਹਾਡੇ ਫਾਰਮੂਲੇ ਕੰਮ ਵਧਾ ਰਹੇ ਹਾਂ ਅਸੀਂ ਜੀ, ਤੁਹਾਡੀਆਂ ਹੀ ਇੱਥੇ ਡਿਸਟਿਲਰੀਆਂ ਨੇ, ਤੁਹਾਡੇ ਹੀ ਥੋਕ ਦੇ ਕੰਮਕਾਰ ਨੇ।
ਆਪਦੇ ਬਾਕੀ ਦੇ ਫਾਰਮੂਲਾ ਕੋਈ।
ਤੋ ਕਹਿਣ ਦਾ ਭਾਵ ਇਹ ਆ ਕਿ ਹਾਲੇ ਤੇ ਲਿਕਰ ਪਾਲਿਸੀ ਵਾਲਾ, ਚਲੋ ਸਿੱਖਿਆ ਕ੍ਰਾਂਤੀ ਵਾਲਾ ਆਪਾਂ ਦੇਖਦੇ ਪਏ ਆ, ਤੇ ਸਿੱਖਿਆ ਕ੍ਰਾਂਤੀ ਵਾਲੇ ਮਾਮਲੇ 'ਚ ਕੀ ਹੋਣ ਡਿਆ?
ਹੂੰ। ਜੀ। ਹੂੰ।
ਚਾਰ ਚਾਰ ਜੀ ਉਹ ਲਾ ਦਿੱਤੇ ਇਹਨਾਂ ਨੇ ਇੱਕ ਸਕੂਲ ਦੇ ਵਿੱਚ ਨੀਂਹ ਪੱਥਰ, ਠੀਕ ਹੈ ਜੀ।
ਬਿਲਕੁਲ।
ਇੱਥੇ ਮੈਨੂੰ ਆਪਣੇ ਇਲਾਕੇ ਦੇ ਵਿੱਚ ਇੱਕ ਦਿਨ ਆਉਣਾ ਸੀ ਬੀਬੀ ਜੀ ਨੇ, ਮੰਤਰੀ ਸਾਹਿਬਾਂ ਨੇ, ਉਹ ਆਈ ਨਹੀਂ, ਕੈਂਸਲ ਹੀ ਹੋ ਗਿਆ ਕੰਮ ਸ਼ਾਇਦ,
ਕੱਲ੍ਹ ਪਰਸੋਂ ਦੀ ਗੱਲ ਹੀ ਸ਼ਾਇਦ।
ਪਤਾ ਨਹੀਂ ਜੀ, ਮੈਨੂੰ ਪੱਕਾ ਨਹੀਂ ਪਤਾ, ਮੈਂ ਭੁੱਲਣ ਲੱਗ ਪਿਆ, ਭੁੱਲਣ ਡੈ ਪਿਆ, ਮੇਰੀ ਉਮਰ ਐਸੀ ਹੋ ਗਈ ਆ।
ਜੀ। ਹੂੰ ਹੂੰ।
ਪਰ ਆਉਣਾ ਸੀ ਬੀਬੀ ਜੀ ਨੇ, ਇੰਤਜ਼ਾਰ ਕਰਦੇ ਰਹੇ ਲੋਕ ਤੇ ਟਾਈਮ ਤੇ ਕੈਂਸਲ ਹੋ ਗਿਆ। ਅੱਛਾ, ਹੁਣ ਕਰੋਗੇ ਕਿ ਵੀਹ ਹਜ਼ਾਰ ਰੁਪਈਆ ਦਿੰਦੇ ਨੇ ਸਕੂਲ ਨੂੰ ਕਿ ਸਮਾਗਮ ਕਰਾਉਣਾ, ਮੰਤਰੀ ਆ ਰਹੇ ਨੇ, ਤੇ ਵੀਹ ਹਜ਼ਾਰ ਚੋਂ ਪੰਜ ਹਜ਼ਾਰ ਤੇ ਪੱਥਰ ਵਾਲਾ ਲੈ ਜਾਂਦਾ ਲਾਉਣ ਦਾ, ਤਰਾਸ਼ਣ ਦਾ,
ਹੂੰ। ਲੈ ਜਾਂਦਾ। ਹੂੰ। ਫਿਰ ਟੈਂਟ ਸ਼ੈਂਟ ਬਾਕੀ ਚੀਜ਼ਾਂ ਰਹਿ ਜਾਂਦੀਆਂ।
ਤੇ ਮਤਲਬ ਟੈਂਟ ਸ਼ੈਂਟ ਤੇ ਦੱਸੋ ਕੀ ਆ।
ਜੀ।
ਤੇ ਅੱਛਾ, ਹੁਣ ਉਹਦੇ ਵਿੱਚ ਵੀ ਤੁਸੀਂ ਦੇਖੋ ਕਿ ਕਿੱਡੀਆਂ ਵੱਡੀਆਂ ਗੱਲਾਂ ਨਿਕਲ ਰਹੀਆਂ ਨੇ। ਜਿਹੜੇ ਸਕੂਲ 'ਚ ਬੀਬੀ ਜੀ ਨੇ ਆਉਣਾ ਸੀ, ਮੈਂ ਉਹਦੇ ਬਾਰੇ ਇਹ ਜਾਣਿਆ, ਉਹ ਉਹ ਕਮਰੇ ਤੇ ਸ਼ਾਇਦ ਅਕਾਲੀ ਰਾਜ ਵੇਲੇ ਬਣੇ, ਰੈਨੋਵੇਟ ਕਰਵਾ ਕੇ ਕਹਿੰਦੀ ਜੀ ਉਦਘਾਟਨ ਕਰਨਾ।
ਕਿਆ ਬਾਤ ਹੈ, ਸਿੱਧੀ ਛਲਾਂਗ ਵੱਜ ਗਈ ਨਾਲ ਇੱਕ ਦੇ ਵਿੱਚ ਦੀ ਹੋਰ ਆ ਕੇ ਲੰਘ ਗਈ।
ਕਾਂਗਰਸ ਬਾਈਪਾਸ ਹੋ ਗਈ ਉਹਦੇ ਚੋਂ, ਕਮਾਲ ਹੀ ਕਰੀ ਜਾਂਦੇ ਆ।
ਜੀ ਜੀ। ਹੂੰ।
ਤਾਂ ਮਤਲਬ ਕਿ ਇਹ ਆਪਣੇ ਪੱਧਰ ਤੇ ਹੋ ਸਕਦਾ, ਚਲੋ ਇਹਦੇ 'ਚ ਕੋਈ ਪੈਸੇ ਧੇਲੇ ਦਾ ਤਾਂ ਨਹੀਂ ਮੈਂ ਕਹਿੰਦਾ, ਪਰ ਇਹਦੇ 'ਚ ਉਦਘਾਟਨ ਵਾਲਾ ਘਪਲਾ ਤੇ ਹੈਗਾ ਨਾ।
ਹੂੰ।
ਬੇਸ਼ੱਕ।
ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ, ਉਹ ਤੇ ਹੈ।
ਹੂੰ ਹੂੰ
ਤਾਂ ਕਹਿਣ ਦਾ ਭਾਵ ਇਹ ਹੈ ਕਿ ਜੇ ਲਿਕਰ ਪਾਲਿਸੀ ਵਾਲਾ ਵੀ ਮਾਮਲਾ ਇੱਧਰ ਨੂੰ ਤੁਰ ਪਿਆ ਨਾ, ਇੱਥੇ ਕਈ ਡੂੰਘੇ ਜਾਣੇ।
ਹੂੰ
ਮੈਂ ਤੁਹਾਨੂੰ ਇੱਕੋ ਗੱਲ ਦੱਸ ਦਿੰਦਾ ਮੁੱਕਦੀ ਕਿ ਜਿੱਦਣ ਉਹਨਾਂ ਨੇ ਇੱਥੇ ਡੰਗ ਮਾਰਿਆ ਪੰਜਾਬ 'ਚ, ਇੱਥੇ ਵੀ ਚੋਟੀ ਦਿਆਂ ਨੂੰ ਮਾਰਨਾ ਉਹਨਾਂ ਨੇ।
ਹੂੰ
ਇੱਕ ਦੋ ਭੜਕਾਤੇ ਨਾ, ਤੇ ਜਿਹੜੇ ਦੂਜੀ ਕਤਾਰ ਦੇ, ਤੀਜੀ ਕਤਾਰ ਦੇ ਆ, ਇਹਨਾਂ ਨੇ ਤੇ ਜਾ ਕੇ ਉਹਨਾਂ ਦੀ ਬੈਠਕ 'ਚ ਜਿਹੜਾ ਕਾਰਪੇਟ ਹੈ ਨਾ, ਉਹਨੂੰ ਚੱਟੀ ਜਾਣਾ, ਚੱਟੀ ਜਾਣਾ ਜੀਭਾਂ ਨਾਲ ਕਿ ਸਾਡੀ ਜਾਨ ਛਡਾ ਦਿਓ।
ਹੂੰ ਜੀ ਹੂੰ ਉਹ ਤੇ ਫਿਰ ਉਹਨਾਂ ਦਾ ਤਰੀਕਾ ਹੀ ਹੈ, ਤਰੀਕਾ ਹੀ ਉੱਦਾਂ ਦਾ ਹੈ ਉਹਨਾਂ ਨੂੰ, ਤਰੀਕੇ ਉਸ ਤਰ੍ਹਾਂ ਕਰਦੇ ਕੰਮ
ਮੈਂ ਤੁਹਾਨੂੰ ਦੱਸਿਆ ਸਰ, ਤਾਂ ਇਸੇ ਕਰਕੇ ਸਿਸੋਦੀਆ ਹੋਰੀ ਹੋਰ ਪੰਜਾਬ ਦੇ ਵਿੱਚ ਹੋਰ ਕੀ ਅੰਬ ਪੱਕੇ ਆ, ਕਾਹਤੋਂ ਇੱਧਰ ਨੂੰ ਭੱਜਦੇ ਆ?
ਜੀ।
ਪਰ ਛੱਡਣਾ ਨਹੀਂ ਉਹਨਾਂ ਨੇ।
ਹੂੰ ਹੂੰ
ਮੈਂ ਨਹੀਂ ਕਹਿੰਦਾ ਕਿ ਕੇਸ ਉਹਨਾਂ ਦੇ ਮੁਕੰਮਲ ਤੌਰ ਤੇ ਸੱਚੇ ਆ ਜਾਂ ਝੂਠੇ ਆ, ਪਰ ਗੱਲ ਇਹ ਆ ਕਿ ਜਿਹੜੇ ਲੋਕ ਇੱਥੇ ਦੂਜਿਆਂ ਨੂੰ ਕਹਿੰਦੇ ਆ, ਮਜੀਠੀਏ ਵਰਗੇ ਨੂੰ ਕਹਿੰਦੇ ਆ ਕਿ ਕਾਨੂੰਨ ਦਾ ਸਾਹਮਣਾ ਕਰੋ ਓਏ, ਬਾਜਵਾ ਕਾਨੂੰਨ ਦਾ ਸਾਹਮਣਾ ਕਰੋ ਓਏ, ਹੁਣ ਤੁਸੀਂ ਕਰੋ ਸਾਹਮਣਾ ਏ।
ਜੀ। ਕਰੋ। ਬਿਲਕੁਲ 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 ਜੀ। ਕਾਫੀ ਦੋਸਤ ਅੱਜ ਸ਼ਿਕਾਇਤ ਕਰ ਰਹੇ ਨੇ ਕਿ ਨੋਟੀਫਿਕੇਸ਼ਨ ਨਹੀਂ ਆਇਆ ਭਾਈ। ਥੋੜ੍ਹਾ ਜਿਹਾ ਅਸੀਂ ਟੈਕਨੀਕਲ ਟੀਮ ਨੂੰ ਵੀ ਬੇਨਤੀ ਕਰਦੇ ਹਾਂ ਕਿ ਜੇ ਕੋਈ ਐਸੀ ਸਮੱਸਿਆ ਹੈ ਤੇ ਮਾੜਾ ਜਿਹਾ ਧਿਆਨ ਦਿਓ ਜੀ। ਬਾਕੀ ਥੋੜ੍ਹਾ ਜਿਹਾ ਕਈ ਵਾਰੀ ਨੈਟਵਰਕ ਵਗੈਰਾ ਦਾ ਕੋਈ ਇਸ਼ੂ ਵੀ ਹੋ ਜਾਂਦਾ ਜੀ। ਬਾਕੀ ਮੈਨੂੰ ਲੱਗਦਾ ਕਿ ਜ਼ਿਆਦਾਤਰ ਦੋਸਤ ਜਿਹੜਾ WhatsApp ਜਿਹੜਾ ਆਪਣਾ ਚੈਨਲ ਬਣਿਆ ਹੋਇਆ ਗਰੁੱਪ, ਉਹਦੇ ਵਿੱਚ ਸਾਰੇ ਐਡ ਨੇ, ਪਰ ਜੇ ਕੋਈ ਨਹੀਂ ਹੈ ਤਾਂ ਉਹਦਾ ਨੋਟੀਫਿਕੇਸ਼ਨ ਵੀ ਲਿੰਕ ਵੀ ਇਹਦੇ ਵਿੱਚ ਪਾਇਆ ਹੋਇਆ ਤੇ ਤੁਸੀਂ ਥੋੜ੍ਹਾ ਜਿਹਾ ਉਹਨੂੰ ਆਪਣੇ ਨਾਲ ਐਡ ਕਰ ਲਓ ਜੀ। ਇਹ ਪਸੰਦ ਕਿਹਦੀ ਹੈ ਬੱਲੀ ਸਾਹਿਬ, ਆਪਾਂ ਇਹ ਨਹੀਂ ਕਹਿ ਸਕਦੇ, ਪਰ ਇਹ ਪਸੰਦ ਨੇ ਕਈਆਂ ਨੂੰ ਪਸੰਦ ਕੀਤਾ ਹੋਇਆ। ਦਿੱਲੀ ਵਾਲਿਆਂ ਨੂੰ ਦਸ ਸਾਲ ਲੱਗੇ, ਪੰਜਾਬੀ ਨੇ ਸਤਾਈ ਵਿੱਚ ਹੀ ਦੱਸ ਦੇਣਾ ਕਿ ਝਾੜੂ ਦਾ ਕੀ ਬਣੇਗਾ, ਬਿੱਕਰ ਸਿੰਘ ਜੀ ਕਹਿ ਰਹੇ ਨੇ। ਪਰ ਭਾਈ ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ ਉਹ ਤੇ ਆਪਾਂ ਨੂੰ ਦਿਖ ਰਹੀਆਂ ਨੇ। ਬਾਠ ਸਾਹਿਬ ਕਹਿ ਰਹੇ ਨੇ ਆਦਤ ਪਈ ਹੋਈ ਹੈ ਇਹਨਾਂ ਨੂੰ ਖਾਣ ਪੀਣ ਦੀ ਤੇ ਵਿਹਲੇ ਹੋ ਕੇ ਇੱਥੇ ਆ ਗਏ ਨੇ। ਸੋ ਦੇਖਦੇ ਹਾਂ ਆਪਾਂ ਹੁਣ ਕੀ ਬਣਦਾ ਇਸ ਚੀਜ਼ ਦਾ, ਕਿਉਂਕਿ ਰੌਲਾ ਤੇ ਵੱਡਾ ਪੈ ਗਿਆ। ਸਾਡੇ ਕਾਰੋਬਾਰੀ ਯੂਪੀ ਭਜਾ ਦਿੱਤੇ, ਇੱਥੇ ਦਿੱਲੀ ਦੇ ਕਾਰੋਬਾਰੀ ਪੰਜਾਬ ਦੀ ਹਿੱਕ ਤੇ ਮਿਹਰ ਰਹੇ ਆ, ਭੱਟੀ ਸਾਹਿਬ ਕਹਿ ਰਹੇ ਨੇ। ਤੇ ਇਹ ਤਾਂ ਆਪਾਂ ਦੇਖ ਰਹੇ ਹਾਂ ਜੀ, ਸਿਸੋਦੀਆ ਸਾਹਿਬ ਇੱਥੇ ਸਭ ਕੁਝ ਸੰਭਾਲ ਰਹੇ ਸੀ, ਹੁਣ ਸਿਸੋਦੀਆ ਸਾਹਿਬ ਨੂੰ ਮੈਨੂੰ ਲੱਗਦਾ ਉੱਥੇ ਬੁਲਾ ਲੈਣਾ ਵੀ ਆਓ ਮਾੜਾ ਜਿਹਾ ਇੱਧਰ ਵੀ ਅੰਗੂਠੇ ਦਸਤਖਤ ਕਰਨੇ ਆ।